Sukhpal Khaira ਨੇ ਮੁੱਖ ਮੰਤਰੀ Bhagwant Mann ਨੂੰ ਵੱਖ-ਵੱਖ ਮੁੱਦਿਆਂ ਤੇ ਘੇਰਿਆ ਹੈ। ਗੁਜਰਾਤ 'ਚ ਚੋਣ ਪ੍ਰਚਾਰ ਦੌਰਾਨ ਸੀਐਮ ਦੇ ਰੋਣ ਨੂੰ ਖੈਰਾ ਨੇ ਡਰਾਮਾ ਕਰਾਰ ਦਿੱਤਾ।
ਔਰ ਅੱਜ ਵੀ ਜਿਹੜਾ ਹੁਣ ਰੋਏ ਨੇ ਇੱਕ ਮਿੰਟ ਵਾਸਤੇ, ਉਹਨਾਂ ਨੂੰ ਉਦਣ ਰੋਣਾ ਨਹੀਂ ਆਇਆ ਜਿੱਦਣ ਭਾਈ ਅੰਮ੍ਰਿਤਪਾਲ ਦੀਆਂ ਔਰਤਾਂ ਤੇ ਉਹਦੀ ਮਾਂ ਭੁੱਖੀ ਬੈਠੀ ਸੀਗੀ ਅੰਮ੍ਰਿਤਸਰ ਭੁੱਖ ਹੜਤਾਲ ਤੇ। ਉਹਦੀ ਮਾਂ ਨੂੰ ਜਿੱਦਣ ਗ੍ਰਿਫਤਾਰ ਕੀਤਾ, ਇਹਨੂੰ ਉਦਣ ਰੋਣਾ ਨਹੀਂ ਆਇਆ। ਜਿੱਦਣ ਸ਼ੁਭਕਰਨ ਮਰਿਆ ਵਾ ਸਾਡਾ ਕਿਸਾਨ, ਇੱਥੇ ਗੋਲੀ ਵੱਜ ਗਈ ਉਹਦੇ, ਉਦਣ Bhagwant Mann ਨੂੰ ਰੋਣਾ ਨਹੀਂ ਆਇਆ ਇੱਕ ਮਿੰਟ ਲਈ। ਜਦੋਂ ਸਾਡੇ ਕਿਸਾਨ ਕੁੱਟੇ ਗਏ ਨੇ ਉੱਥੇ ਸ਼ੰਭੂ ਬਾਰਡਰ, ਉਦਣ ਰੋਣਾ ਨਹੀਂ ਆਇਆ। ਜਿੱਦਣ ਸਾਡੀਆਂ ਧੀਆਂ ਭੈਣਾਂ ਦੇ ਚੇਨੀਆਂ ਸਨੈਚ ਹੁੰਦੀਆਂ, ਡਰੱਗ ਵਾਲੇ ਐਲੀਮੈਂਟ ਚ ਆ ਕੇ ਉਹਨਾਂ ਦੇ ਗਲਾਂ ਚੋਂ ਖੋਹ ਲੈਂਦੇ ਨੇ, ਵਾਲੀਆਂ ਕੰਨ ਪਾੜ ਦਿੰਦੇ ਨੇ, ਉਦੋਂ ਰੋਣਾ ਨਹੀਂ ਆਇਆ ਇਸ ਨੂੰ। ਸਰਬਜੀਤ ਕੌਰ ਮਾਣੂਕੇ ਨੇ ਇੱਕ ਜਗਰਾਉਂ ਦੀ ਐਨਆਰਆਈ ਦੀ ਕੋਠੀ ਤੇ ਕਬਜ਼ਾ ਕਰਤਾ, ਰੋਣਾ ਨਹੀਂ ਆਇਆ। ਕਟਾਰੂ ਚੱਕ ਨੇ ਬਦਫੈਲੀ ਕਰਦੇ ਇੱਕ ਨੌਜਵਾਨ ਨੂੰ ਐਕਸਪਲੋਇਟ ਕੀਤਾ, ਉਦੋਂ ਰੋਣਾ ਨਹੀਂ ਆਇਆ ਇਸ ਨੂੰ। ਦੇਅਰਫੋਰ ਆ ਜਿਹੜਾ ਰੋਇਆ ਵਾ, ਇਹ ਪਖੰਡ ਸੀ ਉਹਦਾ। ਔਰ ਕੇਜਰੀਵਾਲ ਇੱਕ ਮਲਟੀ 100 ਕਰੋੜ ਸ਼ਰਾਬ ਘੁਟਾਲੇ ਵਿੱਚ ਇੰਡਾਈਟਡ ਹੈ, he has been arrested. ਉਸ ਨੂੰ ਹਾਈ ਕੋਰਟ ਨੇ ਜਦੋਂ ਬੇਲ ਆਪਣੇ ਚੈਲੰਜ ਕੀਤਾ, ਹਾਈ ਕੋਰਟ ਨੇ ਕਿਹਾ ਕਿ ਇਹ ਸਾਡੇ ਈਡੀ ਕੋਲ ਪੁਖਤਾ ਸਬੂਤ ਨੇ that he cannot be released. ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਹਾਂ। ਇਸ ਕਰਕੇ ਇਹ ਉਹਦਾ ਜਿਹੜਾ ਰੋਣਾ ਸੀਗਾ, ਇਹ ਮੈਨੂੰ ਲੱਗ ਰਿਹਾ ਕਿ ਉਹਨੂੰ Punjab ਤੋਂ ਘਬਰਾਹਟ ਆ ਰਹੀ ਆ। ਇਹ ਹੁਣ ਇਮੋਸ਼ਨਲ ਕਾਰਡ ਖੇਡ ਰਿਹਾ ਕਿ ਮੈਂ ਕਿਸੇ ਤਰੀਕੇ ਨਾਲ ਬਚਾਂ ਤੇ ਜਜ਼ਬਾਤੀ ਕਰਕੇ ਕਰਾਂ।